ਆਧਾਰ ਕਾਰਡ ਦੇ ਉੱਪਰ ਫੋਟੋ ਜਿਹੜੀ ਆ ਉਹ ਚੇਂਜ ਕਰਨੀ, ਚੇਂਜ ਕਰਾ ਕੇ ਉੱਪਰ ਹੋਰ ਕੋਈ ਫੋਟੋ ਲਾ ਦੇਣੀ ਜਾਂ ਜਿਸ ਤਰ੍ਹਾਂ ਕਾਪੀ ਕਰਕੇ ਲਗਾ ਦੇਣੀ ਕਿ ਇਹ ਬੰਦਾ ਜੀਂਦਾ ਏ ਤੇ ਇਹਨੂੰ 2 ਸਾਲ ਪਹਿਲਾਂ ਆਹ ਪ੍ਰੋਬਲਮ ਸੀ ਤੇ ਇਹ ਬਿਮਾਰੀ ਸੀ ਤੇ ਹੁਣ ਇਹ ਠੀਕ ਹੋ ਗਿਆ ਏ ਖਾਂਬੜਾ ਚਰਚ ਜਾ ਕੇ। ਇਦਾਂ ਦੀਆਂ ਪਲੈਨਿੰਗਾਂ ਜਿਹੜੀਆਂ ਨੇ ਉਹ ਖਾਂਬੜਾ ਚਰਚ ਦੇ ਖਿਲਾਫ ਹੋ ਰਹੀਆਂ ਸੀ। ਤੋ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਪ੍ਰੈਸ ਕਾਨਫਰੰਸ ਵਿੱਚ ਬਹਾਲਣਾ ਸੀ ਤੇ ਇਹ ਸਾਬਤ ਕਰਨਾ ਸੀ ਕਿ ਖਾਂਬੜਾ ਚਰਚ ਜਿਹੜਾ ਹੈ ਉਹ ਝੂਠੀਆਂ ਗਵਾਹੀਆਂ ਦਿੰਦਾ ਹੈ।
ਬੜੀ ਮਨਘੜਤ ਕਹਾਣੀ ਬਣਾ ਕੇ ਦੋ ਮਿਨਿਸਟਰੀਆਂ ਨੂੰ ਲੜਾਉਣ ਦੀ ਉਹਨੇ ਪੂਰੀ ਕੋਸ਼ਿਸ਼ ਕੀਤੀ ਆ। ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਔਰ ਇਹ ਧਾਰਮਿਕ ਦੰਗੇ ਕਰਾਉਣਾ ਚਾਹੁੰਦਾ। ਬੜੀ ਵੱਡੀ ਸਾਜ਼ਿਸ਼ ਇਹਦੀ। ਕੋਈ ਡਾਕਟਰ ਜੀਸਸ ਚੈਨਲ ਆ, ਇੱਕ ਕੋਈ ਵਿਸ਼ਾਲ ਰਵਿਦਾਸੀਆ ਜਿਹੜਾ ਰਿਪੋਰਟਰ ਆ, ਉਹ ਅਕਸਰ ਹੀ ਜਿਹੜਾ ਵਾ ਖਾਂਬੜਾ ਚਰਚ ਦੇ ਜਿਹੜੀਆਂ ਉਹਨਾਂ ਦੀਆਂ ਹੀ ਖਬਰਾਂ ਲਾਉਂਦੇ ਆ।
ਤੁਸੀਂ ਮੈਨੂੰ ਲਾਲਚ ਦੇ ਰਹੇ ਹੋ ਕਿ ਤੁਹਾਨੂੰ ਐਕਟਰਾਂ ਨਾਲ ਮਿਲਾ ਦਾਂਗੇ, ਹਨਾ, ਤੁਹਾਨੂੰ ਬੰਬੇ ਲੈ ਜਾਵਾਂਗੇ।
ਜੇ ਐਕਟਰ ਦਾ ਰੋਲ ਲੈਣਾ, ਉਹਦੀ ਸ਼ਕਲ ਸੂਰਤ ਹੈਗੀ? ਤੁਸੀਂ ਆਪ ਵੇਖ ਲਓ, ਹੈਂ, ਉਹਦਾ ਚਿਹਰਾ ਹੈ ਕੋਈ ਐਕਟਰ ਦੇ ਲਾਇਕ? ਏਡੇ ਏਡੇ ਮਾਡਲ ਤੁਰੇ ਫਿਰਦੇ ਆ ਬੰਬੇ ਦੇ ਵਿੱਚ, ਜਿਨ੍ਹਾਂ ਨੂੰ ਫਿਲਮਾਂ 'ਚ ਰੋਲ ਨਹੀਂ ਮਿਲਦਾ।
ਕੁਝ ਲੋਕ ਸ਼ਾਇਦ ਮੈਨੂੰ ਕਹਿਣ ਕਿ ਇਹਨੂੰ ਕਿਸੇ ਨੇ ਪਲਾਨ ਕੀਤਾ, ਖੜਿਆ ਕੀਤਾ, ਮੈਂ 1000 ਰੁਪਏ ਮਹੀਨਾ ਦੇ ਦਾਂਗੇ ਤੁਹਾਨੂੰ, ਤੁਸੀਂ ਸਾਡੇ ਨਾਲ ਆਓ, ਹਨਾ, ਇਹ ਚੀਜ਼, ਇਹ ਇਦਾਂ।
ਔਰ ਹਾਈ ਕੋਰਟ ਦੇ ਚੀਫ ਜਸਟਿਸ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਗੱਲ ਦੀ ਜਿਹੜੀ ਜਾਂਚ ਕਰਵਾਈ ਜਾਏ, ਜਿਹੜੇ ਦੋਸ਼ੀ ਆ, ਚਾਹੇ ਅਸੀਂ ਦੋਸ਼ੀ ਆ ਤਾਂ ਸਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ।
Chairman All India Christian ਸਮਾਜ ਮੋਰਚਾ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਦੇ ਪ੍ਰਧਾਨ ਜਸਪਾਲ ਮਸੀਹ ਵੱਲੋਂ ਸੰਨੀ ਮਸੀਹ ਉਰਫ ਬੱਬਰੀ ਵੱਲੋਂ ਲਗਾਏ ਗਏ ਝੂਠੇ ਆਰੋਪਾਂ ਦੇ ਖਿਲਾਫ ਸਮੂਹ ਪਾਸਟਰ ਸਾਹਿਬਾਨਾਂ ਨਾਲ ਮਿਲ ਕੇ ਅੰਮ੍ਰਿਤਸਰ ਵਿਖੇ ਕਮਿਸ਼ਨਰ ਸਾਹਿਬ ਨੂੰ ਸੰਨੀ ਮਸੀਹ ਉਰਫ ਬੱਬਰੀ ਤੇ ਡਾਕਟਰ ਜੀਸਸ ਚੈਨਲ ਵਿਸ਼ਾਲ ਰਵਿਦਾਸੀਆ ਦੇ ਨਾਂ ਦੇ ਰਿਪੋਰਟਰ ਖਿਲਾਫ ਦਰਖਾਸਤ ਦਿੱਤੀ ਗਈ। ਇਸ ਮੌਕੇ ਤੇ ਚੇਅਰਮੈਨ ਜਸਪਾਲ ਮਸੀਹ ਨੇ ਗੱਲਬਾਤ ਦੌਰਾਨ ਦੱਸਿਆ ਕਿ ਬੀਤੇ ਦਿਨੀਂ ਸੰਨੀ ਮਸੀਹ ਬੱਬਰੀ ਵੱਲੋਂ ਸਾਡੇ ਤੇ ਪ੍ਰੋਫੇਟ ਬਜਿੰਦਰ ਮਿਨਿਸਟਰੀ ਦੇ ਅਕਸ ਨੂੰ ਖਰਾਬ ਕਰਨ ਲਈ ਫੇਸਬੁੱਕ ਤੇ ਵੀਡੀਓ ਪਾਈ ਗਈ, ਜਿਸ ਵਿੱਚ ਸੰਨੀ ਬੱਬਰੀ ਵੱਲੋਂ ਸਾਡੇ ਉੱਪਰ ਬਹੁਤ ਸਾਰੇ ਝੂਠੇ ਤੇ ਬੇਬੁਨਿਆਦ ਆਰੋਪ ਲਗਾਏ ਗਏ। ਉਹਨਾਂ ਨੇ ਦੱਸਿਆ ਕਿ ਜੋ ਉਹਨਾਂ ਵੱਲੋਂ ਆਰੋਪ ਲਗਾਏ ਗਏ ਹਨ, ਉਸ ਨੂੰ ਸੰਨੀ ਬੱਬਰੀ ਸਾਬਿਤ ਕਰੇ। ਔਰ ਜਸਪਾਲ ਮਸੀਹ ਨੇ ਦੱਸਿਆ ਕਿ ਅਸੀਂ ਇਸ ਨੂੰ ਪਹਿਲੀ ਵਾਰ ਦੇਖ ਰਹੇ ਹਾਂ ਔਰ ਕਦੇ ਵੀ ਮਿਲੇ ਤੱਕ ਨਹੀਂ ਔਰ 3 ਮਹੀਨੇ ਤੋਂ ਵੀ ਜ਼ਿਆਦਾ ਹੋ ਚੁੱਕੇ ਹਨ, ਗੁਰਦਾਸਪੁਰ ਗਏ ਤੱਕ ਨਹੀਂ।
ਉਹਨਾਂ ਦੱਸਿਆ ਕਿ ਇਹ ਸਾਡੇ ਤੇ ਪ੍ਰੋਫੇਟ ਬਜਿੰਦਰ ਮਿਨਿਸਟਰੀ ਖਿਲਾਫ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ ਹੈ। ਨਾਲ ਹੀ ਜਸਪਾਲ ਮਸੀਹ ਨੇ ਦੱਸਿਆ ਕਿ ਜਲਦੀ ਹੀ ਮਸੀਹ ਬੱਬਰੀ ਖਿਲਾਫ ਕਾਨੂੰਨੀ ਕਾਰਵਾਈ ਕਰਵਾ ਕੇ ਬਾਕੀ ਚਿਹਰੇ ਵੀ ਬੇਨਕਾਬ ਕੀਤੇ ਜਾਣਗੇ, ਜਿਨ੍ਹਾਂ ਵੱਲੋਂ ਇਹ ਸਾਰੀ ਸਾਜ਼ਿਸ਼ ਕੀਤੀ ਗਈ ਹੈ। ਇਸ ਮੌਕੇ ਤੇ ਜਸਪਾਲ ਮਸੀਹ ਦੇ ਨਾਲ ਬਿਸ਼ਪ ਅਸ਼ੋਕ ਰਵੀ ਜੀ, ਪਾਸਟਰ ਗੁਰਨਾਮ ਗਿੱਲ, ਡਾਇਰੈਕਟਰ ਪਾਸਟਰ ਨਵਜੋਤ ਗਿੱਲ, ਪਾਸਟਰ ਮਕਬੂਲ ਮਸੀਹ, ਪਾਸਟਰ ਤਰਸੇਮ ਮਸੀਹ, ਪਵਨ ਮਸੀਹ, ਪਾਸਟਰ ਵਿੱਕੀ ਰੋਸ਼ਨ, ਪਾਸਟਰ ਰਮਨ ਪੌਲ, ਪਾਸਟਰ ਗੁਰਿੰਦਰ ਮਸੀਹ, ਜਸਵੰਤ ਮਸੀਹ, ਸਤਪਾਲ ਮਸੀਹ, ਰਾਜਕੁਮਾਰ ਜੀ, ਗੌਰਵ ਕੁਮਾਰ ਮੌਕੇ ਤੇ ਮੌਜੂਦ ਸਨ।
ਹਾਂਜੀ ਚੇਅਰਮੈਨ ਸਾਹਿਬ, ਜਿਹੜਾ ਪਿੱਛੇ ਇੱਕ ਵਿਵਾਦ ਛਿੜਿਆ ਪਿਆ ਹੈ ਪ੍ਰੋਫੇਟ ਬਜਿੰਦਰ ਮਿਨਿਸਟਰੀ ਨੂੰ ਲੈ ਕੇ ਅੰਕੁਰ ਨਰੂਲਾ ਨੂੰ, ਉਹਦੇ ਸਬੰਧ ਚ ਕੀ ਕਹਿਣਾ ਚਾਹੋਗੇ?
ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ, ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ। ਇਹ ਅੱਜ ਦੀ ਜਿਹੜੀ ਆ ਪੁਲਿਸ ਕਮਿਸ਼ਨਰ ਸਾਹਿਬ ਨੂੰ ਜੋ ਦਰਖਾਸਤ ਦਿੱਤੀ ਗਈ ਆ, ਜੋ ਬੀਤੇ ਸਮੇਂ ਤੋਂ ਤੁਸੀਂ ਦੇਖਿਆ ਵੱਡੇ ਕ੍ਰਿਸਮਸ ਤੋਂ ਬਾਅਦ ਜਿਹੜਾ ਗੁਜ਼ਰਿਆ ਵਾ, ਇੱਕ ਬਹੁਤ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ। ਇੱਕ ਆਦਮੀ ਆ, ਇਸ ਵਿਅਕਤੀ ਦਾ ਨਾਂ ਜਿਹਦਾ ਸੰਨੀ ਮਸੀਹ ਬੱਕਰੀ ਜਿਹਦਾ ਨਾਮ ਆ।
ਉਹਦਾ ਨਾਂ ਬੱਕਰੀ ਨਹੀਂ ਆ ਜੀ, ਉਹਦਾ ਨਾਂ ਬੱਬਰੀ ਆ।
ਅੱਛਾ ਚਲੋ, ਬੱਬਰੀ ਆ, ਬੱਕਰੀ ਆ, ਜੋ ਵੀ ਆ।
ਹਾਂਜੀ।
ਹਾਂਜੀ, ਉਹਨੇ ਬਹੁਤ ਜਿਹੜੇ ਗਲਤ ਵੀਡੀਓ ਬਣਾ ਕੇ, ਮਨ ਘੜਤ ਵੀਡੀਓ ਬਣਾ ਕੇ ਆਪਣੇ ਨਿੱਜੀ ਚੈਨਲਾਂ ਤੇ, ਜਿਹੜੇ ਪਰਸਨਲ ਉਹਨਾਂ ਦੇ ਚੈਨਲ ਆ, ਕੋਈ ਜਿੱਦਾਂ ਹੁਣ ਤੁਸੀਂ ਸਾਰੇ ਵੱਖ-ਵੱਖ ਪੱਤਰਕਾਰ ਭੈਣ ਭਰਾ ਸਾਡੇ ਆਏ ਜੋ, ਇੱਦਾਂ ਕਿਸੇ ਨੂੰ ਨਾ ਬੁਲਾਉਂਦੇ ਹੋਏ ਆਪਣੇ ਘਰ ਦੇ ਵਿੱਚ ਹੀ ਗਿਣੀ ਮਿੱਥੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬੜੀ ਮਨਘੜਤ ਕਹਾਣੀ ਬਣਾ ਕੇ ਦੋ ਮਿਨਿਸਟਰੀਆਂ ਨੂੰ ਲੜਾਉਣ ਦੀ ਉਹਨੇ ਪੂਰੀ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਉਹ ਕਹਿ ਰਿਹਾ ਵਾ ਕਿ ਅਪੋਸਟਲ ਅੰਕੁਰ ਨਰੂਲਾ ਮਿਨਿਸਟਰੀ ਦੇ ਖਿਲਾਫ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਦੇ ਆਗੂ ਜਸਪਾਲ ਮਸੀਹ, ਸੁਰਜੀਤ ਥਾਪਰ ਅਤੇ ਨਾਲ ਹੋਰ ਸਾਥੀ ਜਿਹੜੇ ਮੇਰੇ ਕੋਲ ਕ੍ਰਿਸਮਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਆਏ ਔਰ ਆ ਕੇ ਉਹਨਾਂ ਨੇ ਮੈਨੂੰ ਇਹ ਲਾਲਚ ਦਿੱਤਾ, ਇਹ 50,000 ਤੋਂ ਲੈ ਕੇ 1 ਲੱਖ ਰੁਪਏ ਤੱਕ ਦੀ ਉਹਨਾਂ ਡਿਮਾਂਡ ਕੀਤੀ ਆ।
ਜੀ। ਹਾਂਜੀ। ਜੀ।
ਔਰ ਉਹਨਾਂ ਨੇ ਨਾਲ ਇਹ ਕਿਹਾ ਕਿ ਤੂੰ ਪਾਸਟਰ ਅੰਕੁਰ ਨਰੂਲਾ ਜੀ ਦੇ ਖਿਲਾਫ ਜਿਹੜੀਆਂ ਵਾ, ਜਿਹੜੇ ਮਰ ਚੁੱਕੇ ਆਦਮੀ ਆ, ਉਹਨਾਂ ਦੇ ਆਧਾਰ ਕਾਰਡ ਇਕੱਠੇ ਕਰਕੇ ਔਰ ਉਹਨਾਂ ਦੀਆਂ ਜਿਹੜੀਆਂ ਆਈਡੀਆਂ ਤਿਆਰ ਕਰਕੇ ਤੇ ਤੁਸੀਂ ਜਿਹੜੀਆਂ ਉੱਥੇ ਫੇਕ ਜਿਹੜੀਆਂ ਚਰਚ ਦੇ ਵਿੱਚ, ਜਾਪੂਵਾਲ ਕੋਈ ਚਰਚ ਇਹਨਾਂ ਦੀ ਬ੍ਰਾਂਚ ਆ ਅਪੋਸਟਲ ਅੰਕੁਰ ਨਰੂਲਾ ਜੀ ਦੀ, ਉਹਦੇ ਵਿੱਚ ਝੂਠੀਆਂ ਗਵਾਹੀਆਂ ਕਰਾਓ ਔਰ ਉਹ ਕਰਾਉਣ ਤੋਂ ਬਾਅਦ ਅਸੀਂ ਇੱਕ ਜਿਹੜੀ ਆ ਪ੍ਰੈਸ ਕਾਨਫਰੰਸ ਕਰ ਦਿਆਂਗੇ, ਬਾਅਦ 'ਚ ਇਹਨਾਂ ਨੂੰ ਦੱਸਾਂ ਵੀ ਇਹ ਝੂਠੇ ਆ। ਇਹ ਬਿਲਕੁਲ ਫੇਕ ਆ, ਝੂਠੀਆਂ ਗੱਲਾਂ ਵਾ। ਔਰ ਨਾ ਹੀ ਅੱਜ ਤੱਕ ਕੋਈ ਇਸ ਬੰਦੇ ਨਾਲ, ਇਹ ਸੰਨੀ ਮਸੀਹ ਬੱਕਰੀ ਦੇ ਨਾਲ ਸਾਡਾ ਕੋਈ ਵਾਸਤਾ ਵਾ, ਨਾ ਕੋਈ ਤਾਲੁਕਾਤ ਆ।
ਚੇਅਰਮੈਨ ਸਾਹਿਬ, ਤੁਹਾਡੇ ਤੇ ਉਹਨਾਂ ਨੇ ਇਹ ਇਲਜ਼ਾਮ ਲਗਾਇਆ ਕਿਉਂ ਆ? ਤੁਹਾਨੂੰ ਹੀ ਉਹਨਾਂ ਨੇ ਟਾਰਗੇਟ ਇਸ ਵਿਸ਼ੇ ਦੇ ਵਿੱਚ ਕਿਉਂ ਕੀਤਾ ਉਹਨਾਂ ਨੇ?
ਕਿਉਂਕਿ ਅਸੀਂ ਭਾਈਚਾਰੇ ਦੀ ਸੇਵਾ ਕਰਦੇ ਆ, ਜਿੱਥੇ ਭਾਈਚਾਰੇ ਦੀ ਸੇਵਾ ਕਰਦੇ ਉੱਥੇ ਸਾਰੀਆਂ ਹੀ ਮਿਨਿਸਟਰੀਆਂ ਦੇ ਨਾਲ ਅਸੀਂ ਚੱਲਦੇ ਆ। ਔਰ ਉਹਦੇ ਨਾਲ ਨਾਲ ਹੀ ਮੈਂ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਦਾ ਪ੍ਰਧਾਨ ਆ, ਜਿਹੜੇ ਲਾਸਟ ਸਮੇਂ ਤਕਰੀਬਨ 8-9 ਮਹੀਨਿਆਂ ਤੋਂ ਜਿਹੜੀ ਆ ਉਹ ਪ੍ਰੋਫਟ ਬਜਿੰਦਰ ਸਿੰਘ ਜੀ ਵੱਲੋਂ ਜੋ ਬਣਾਈ ਗਈ ਸੀ, ਜਿਹਦਾ ਦਾਸ ਨੂੰ ਮੁੱਖ ਸੇਵਾਦਾਰ ਬਣਾਇਆ ਗਿਆ ਵਾ। ਔਰ ਉਹਦੇ ਤਹਿਤ ਹੀ ਆਪਾਂ ਜਿਹੜੀ ਆ ਉਹਨਾਂ ਦੇ ਚਰਚ ਦੇ ਕੰਮਕਾਰ ਵੀ ਕਰਦੇ ਆ। ਔਰ ਇਹ ਚਰਚ ਦੀ ਜਿਹੜੀ ਆ ਕ੍ਰਿਸਮਸ ਦਾ ਜਿਹੜਾ ਮਸਲਾ ਲੈ ਕੇ ਜੋ ਵੀ ਵਿਵਾਦ ਚੱਲ ਰਿਹਾ ਵਾ, ਜੋ ਉੱਥੇ ਐਕਟਰਸ ਆਏ ਆ, ਉਸ ਨੂੰ ਲੈ ਕੇ ਉਦੋਂ ਦਾ ਵਿਵਾਦ ਚੱਲਿਆ ਵਾ। ਇਹ ਬੰਦਾ ਪਲਾਂਟ ਕੀਤਾ ਹੋਇਆ ਵਾ। ਇਹਦੇ ਪਿੱਛੇ ਇੱਕ ਬਹੁਤ ਵੱਡੀ ਜਿਹੜੀ ਡੂੰਘੀ ਸਾਜ਼ਿਸ਼ ਆ।
ਨਹੀਂ, ਉਹਨੂੰ ਕੀ ਫਾਇਦਾ, ਬੱਬਰੀ ਨੂੰ ਕੀ ਇਹਦੇ ਵਿੱਚ ਫਾਇਦਾ ਜੋ ਤੁਹਾਨੂੰ ਟਾਰਗੇਟ ਕਰਕੇ ਉਹਨੇ ਐਡੀ ਵੱਡੀ ਗੱਲ ਤੁਹਾਡੇ ਤੇ ਇੱਕ ਇਲਜ਼ਾਮ ਲਗਾਇਆ ਪੈਸਿਆਂ ਨੂੰ ਲੈ ਕੇ ਕਿ ਤੁਸੀਂ ਉਹਨੂੰ ਪੈਸਿਆਂ ਦੀ ਡਿਮਾਂਡ ਕਰ ਰਹੇ ਹੋ, ਤੇ ਇਹਦਾ ਉਹਨੂੰ ਕੀ ਫਾਇਦਾ ਮਿਲੇਗਾ ਕਿ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ ਹੈ?
ਦੇਖੋ ਵੀ ਜਿਹੜੇ ਵੀ ਬੰਦੇ ਉਹਦੇ ਕੋਲ ਕਰਾ ਰਹੇ ਆ, ਕੋਈ ਲਾਲਚ ਤੇ ਹੋਏਗਾ। ਇੱਦਾਂ ਆਮ ਬੰਦਾ ਤਾਂ ਕੋਈ ਕਿਸੇ ਦੇ ਹੱਕ 'ਚ ਬੋਲ ਨਹੀਂ ਦਿੰਦਾ। ਔਰ ਇਹ ਦੋ ਮਿਨਿਸਟਰੀਆਂ ਨੂੰ ਜਿਹੜਾ ਲੜਾ ਰਿਹਾ ਵਾ। ਔਰ ਮੈਂ ਤੇ ਇੱਥੋਂ ਤੱਕ ਸਮਝਦਾ ਵਾਂ ਕਿ ਇਹ ਬੰਦਾ ਜਿਹੜਾ ਵਾ ਸੰਨੀ ਮਸੀਹ ਆ, ਇਹ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਵਾ ਇਹ ਲਾਂਬੂ ਲਾਣਾ ਚਾਹੁੰਦਾ ਵਾ, ਪੰਜਾਬ ਦੇ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਔਰ ਇਹ ਧਾਰਮਿਕ ਦੰਗੇ ਕਰਾਉਣਾ ਚਾਹੁੰਦਾ। ਬੜੀ ਵੱਡੀ ਸਾਜ਼ਿਸ਼ ਇਹਦੀ, ਇਸ ਬੰਦੇ ਦੀ। ਇਸ ਕਰਕੇ ਅੱਜ ਜਿਹੜਾ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਿਹੜਾ ਵਾ ਮਿਲੇ ਆ ਔਰ ਉਹਦੇ ਖਿਲਾਫ ਜਿਹੜੀਆਂ ਨੇ ਮਨ ਘੜਤੀ ਜਿਹੜੀਆਂ ਵੀਡੀਓ ਬਣਾਈਆਂ ਵਾ ਨਿੱਜੀ ਚੈਨਲਾਂ ਨੂੰ ਲੈ ਕੇ, ਇੱਕ ਕੋਈ ਡਾਕਟਰ ਜੀਸਸ ਚੈਨਲ ਆ, ਇੱਕ ਕੋਈ ਵਿਸ਼ਾਲ ਰਵਿਦਾਸੀਆ ਜਿਹੜਾ ਰਿਪੋਰਟਰ ਆ, ਉਹ ਅਕਸਰ ਹੀ ਜਿਹੜਾ ਵਾ ਖਾਂਬੜਾ ਚਰਚ ਦੇ ਜਿਹੜੀਆਂ ਉਹਨਾਂ ਦੀਆਂ ਹੀ ਖਬਰਾਂ ਲਾਉਂਦੇ ਆ ਤੇ ਉਹਨਾਂ ਦੇ ਆਲੇ ਦੁਆਲੇ ਰਹਿੰਦੇ ਆ। ਇਹ ਨਿੱਜੀ ਚੈਨਲਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਇਹ ਸਾਡੇ ਤੇ ਜਿਹੜਾ ਤੰਜ ਕੱਸਿਆ ਵਾ।
ਇਹਨਾਂ ਵੱਲੋਂ ਗੱਲ ਕਹੀ ਗਈ ਆ ਕਿ ਪੈਸਿਆਂ ਦਾ ਲਾਲਚ ਦਿੱਤਾ ਗਿਆ ਔਰ ਇੱਕ ਫਿਲਮ 'ਚ ਰੋਲ ਦਾ ਉਹਨਾਂ ਨੂੰ ਕਿਹਾ ਗਿਆ ਹੈ ਕਿ ਬਣਦਾ ਹੈ ਇਹਨਾਂ ਦਾ ਰੋਲ, ਕਿਉਂਕਿ ਫਿਲਮ ਜਗਤ ਵਿੱਚ ਜਾਣ ਵਾਸਤੇ ਵੀ ਇੱਕ ਸ਼ਖਸੀਅਤ ਹੋਣਾ ਪੈਂਦਾ ਹੈ ਔਰ ਸ਼ਕਲ ਸੂਰਤ ਵੀ ਹੋਣੀ ਪੈਂਦੀ ਹੈ, ਤੇ ਕਿਸ ਤਰ੍ਹਾਂ ਉਹਨਾਂ ਨੇ ਇੰਨੀ ਵੱਡੀ ਗੱਲ ਕਹਿ ਦਿੱਤੀ?
ਦੇਖੋ ਜੀ, ਉਹ ਕਹਿੰਦਾ ਕਿ ਲਾਲਚ ਦਿੱਤਾ ਵਾ, ਪੈਸਿਆਂ ਦਾ ਲਾਲਚ ਦਿੱਤਾ ਵਾ, ਪ੍ਰਧਾਨਗੀ ਦੇਣ ਦਾ ਲਾਲਚ ਦਿੱਤਾ ਵਾ। ਔਰ ਜਿਹੜੇ ਐਕਟਰਸ ਜਿਹੜੇ ਤਾਜਪੁਰ ਚਰਚ ਦੇ ਵਿੱਚ ਆਏ ਕ੍ਰਿਸਮਸ ਦੀ ਵਧਾਈ ਦੇਣ ਪੰਜਾਬ ਦੇ, ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੂੰ, ਬਹੁਤ ਸਾਰੇ ਐਕਟਰਸ ਆਏ ਸੀ। ਉਹਨਾਂ ਵਿੱਚ ਇੱਕ ਲੜਕੀ ਮਹਿਮਾ ਚੌਧਰੀ ਵੀ ਐਕਟਰ ਜਿਹੜੇ ਸੁਪਰਸਟਾਰ ਆ, ਆਏ ਸੀ। ਇਹਨੇ ਇਹ ਵੀ ਵੀਡੀਓ 'ਚ ਕਿਹਾ ਵਾ ਕਿ ਮੈਂ ਤੁਹਾਨੂੰ ਸਾਡੇ ਵੱਲੋਂ ਇਹ ਲਾਲਚ ਦਿੱਤਾ ਕਿ ਤੁਹਾਨੂੰ ਫਿਲਮ ਦੇ ਵਿੱਚ ਰੋਲ ਦਵਾਇਆ ਜਾਏਗਾ, 50,000 ਰੁਪਏ ਮਹੀਨਾ ਤਨਖਾਹ ਦਿੱਤੀ ਜਾਊਗੀ। ਬੜੇ ਜਿਹੜੋ ਮਨ ਘੜਤ ਕਹਾਣੀਆਂ ਬਣਾ ਕੇ ਉਹਨੇ ਕਿਹਾ ਵਾ। ਜੇ ਐਕਟਰ ਦਾ ਰੋਲ ਲੈਣਾ, ਉਹਦੀ ਸ਼ਕਲ ਸੂਰਤ ਹੈਗੀ, ਤੁਸੀਂ ਆਪ ਵੇਖ ਲਓ, ਹੈਂ, ਉਹਦਾ ਚਿਹਰਾ ਹੈ ਕੋਈ ਐਕਟਰ ਦੇ ਲਾਇਕ? ਏਡੇ ਏਡੇ ਮਾਡਲ ਤੁਰੇ ਫਿਰਦੇ ਆ ਬੰਬੇ ਦੇ ਵਿੱਚ ਜਿਨ੍ਹਾਂ ਨੂੰ ਫਿਲਮਾਂ 'ਚ ਰੋਲ ਨਹੀਂ ਮਿਲਦਾ। ਪੰਜਾਬ 'ਚ ਏਡੇ ਏਡੇ ਵੱਡੇ ਸਾਡੇ ਜਿਹੜੇ ਆ ਮਾਡਲਿੰਗ ਕਰਦੇ ਐਕਟਰ ਜਿਹੜੇ ਆ ਤੁਰੇ ਫਿਰਦੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਮੈਂ ਉਹਨਾਂ ਨੂੰ ਕਿੱਥੋਂ ਰੋਲ ਦਵਾ ਸਕਦਾ? ਉਹ ਆਪਣੀ ਸ਼ਕਲ ਵਜ੍ਹਾ ਤੇ ਵੇਖੇ, ਇਹ ਜਿਹੜੇ ਆਰੋਪ ਲਾ ਰਿਹਾ ਕਿ ਇਹਨੂੰ ਫਿਲਮ ਦੇ ਵਿੱਚ ਰੋਲ ਮਿਲ ਜਾਏਗਾ, ਬਸ ਤੇ ਇੱਕੋ ਹੀ ਆ ਗੱਲ, ਪ੍ਰੋਫਟ ਬਜਿੰਦਰ ਸਿੰਘ ਜੀ ਦੇ ਅਕਸ ਨੂੰ ਖਰਾਬ ਕਰਨਾ, ਸਾਡੇ ਚਰਚ ਦੀ ਬਦਨਾਮੀ ਕਰਨੀ ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਕ੍ਰਿਸਚਨ ਲੀਡਰ ਆ, ਜਿੱਦਾਂ ਮੈਂ ਹੋ ਗਿਆ, ਮੇਰੇ ਨਾਲ ਸਰਜੀਤ ਥਾਪਰ ਜੀ ਆ ਔਰ ਸਾਡੇ ਜੋ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਜੀ ਆ, ਇਹਨਾਂ ਦੇ ਅਕਸ ਨੂੰ ਖਰਾਬ ਕਰਨਾ, ਇਹੋ ਇਹਨਾਂ ਦਾ ਇੱਕ ਟੀਚਾ ਵਾ। ਔਰ ਇਹਦੇ ਪਿੱਛੇ ਜਿਹੜੇ ਇਹਦੇ ਆਕਾ ਵਾ, ਜਿਨ੍ਹਾਂ ਨੇ ਪਿੱਛੇ ਸਾਰੀ ਜਿਹੜੀ ਆ ਕਹਾਣੀ ਲਿਖੀ ਆ, ਉਹਨਾਂ ਦੇ ਚਿਹਰੇ ਵੀ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਬੇਨਕਾਬ ਕਰੋ, ਜਿਹੜਾ ਕਿ ਇਹ ਲੋਕ ਜਾਣਦੇ ਭਲੀ ਭਾਂਤੀ। ਇਹ ਬੰਦਾ ਕਹਿ ਰਿਹਾ ਕਿ ਅਸੀਂ ਆ ਕੇ ਮਿਲੇ ਆ। ਗੁਰਦਾਸਪੁਰ ਵਿੱਚ ਗਿਆ ਮੈਨੂੰ ਘੱਟੋ ਘੱਟ ਵੀ 3 ਮਹੀਨੇ ਹੋ ਚੁੱਕੇ ਆ, 3 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਵਾ ਕਿ ਜੇ ਅੱਜ ਤੱਕ ਮੈਂ ਗੁਰਦਾਸਪੁਰ 'ਚ ਨਹੀਂ ਗਿਆ।
ਤੁਹਾਨੂੰ ਪ੍ਰੂਫ ਕਰਨਾ ਪਵੇ ਇਸ ਗੱਲ ਨੂੰ, ਪ੍ਰੂਫ
ਅਸੀਂ ਪ੍ਰੂਫ ਕਰਾਂਗੇ, ਇਹ ਕਰੇ, ਇਹ ਪ੍ਰੂਫ ਦਵੇ। ਅੱਜ ਮੈਂ ਤਦੇ ਮਸੀਹ ਭਾਈਚਾਰੇ ਨੂੰ ਤੁਹਾਡੇ ਮਾਧਿਅਮ ਤੋਂ ਪੂਰੇ ਜਗਤ ਦੇ, ਪੂਰੇ ਸੰਸਾਰ ਦੇ ਮਸੀਹ ਭਾਈਚਾਰੇ ਨੂੰ ਔਰ ਆਮ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ, ਜੇ ਇਹਦੇ ਕੋਲ ਕੋਈ ਪ੍ਰੂਫ ਆ ਸਾਡੇ ਤੇ ਜਨਤਕ ਕਰੇ, ਨਹੀਂ ਤੇ ਇਹ ਮਾਫੀ ਮੰਗੇ ਚੈਨਲ ਤੇ ਆ ਕੇ। ਇਸ ਕਰਕੇ ਅੱਜ ਅਸੀਂ ਸੀਪੀ ਸਾਹਿਬ ਨੂੰ ਮੰਗ ਕੀਤੀ ਆ ਔਰ ਨਾਲ ਹੀ ਨਾਲ ਤੁਹਾਡੇ ਮਾਧਿਅਮ ਤੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ, ਪੰਜਾਬ ਦੇ ਰਾਜਪਾਲ ਔਰ ਹਾਈ ਕੋਰਟ ਦੇ ਚੀਫ ਜਸਟਿਸ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਗੱਲ ਦੀ ਜਿਹੜੀ ਜਾਂਚ ਕਰਵਾਈ ਜਾਏ। ਜਿਹੜੇ ਦੋਸ਼ੀ ਆ, ਚਾਹੇ ਅਸੀਂ ਦੋਸ਼ੀ ਆ ਤਾਂ ਸਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ। ਅਗਰ ਇਹ ਬੰਦਾ ਫੋਕੀ ਜਿਹੜੀ ਫੇਮ ਲੈਣ ਵਾਸਤੇ ਕਰ ਰਿਹਾ ਵਾ, ਮਿਨਿਸਟਰੀਆਂ ਨੂੰ, ਇੱਕ ਵਰਲਡ ਫੇਮਸ ਜਿਹੜੀ ਮਿਨਿਸਟਰੀ ਆ, ਦੁਨੀਆ ਤੇ ਨੰਬਰ 1 ਤੇ ਮਿਨਿਸਟਰੀ ਆ, ਉਹਨੂੰ ਬਦਨਾਮ ਕਰਨ ਲਈ, ਏਡੇ ਵੱਡੇ ਰੱਬ ਦੇ ਜਿਹੜੇ ਨਬੀ ਆ, ਪ੍ਰੋਫਟ ਬਜਿੰਦਰ ਜੀ ਨੂੰ ਬਦਨਾਮ ਕਰਨ ਲਈ ਕਰ ਰਿਹਾ ਵਾ, ਇਹਦੇ ਖਿਲਾਫ ਬਣਦੀਆਂ ਧਾਰਾਵਾਂ ਦੇ ਤਹਿਤ ਇਹਦੇ ਨਾਲ ਸਾਥੀਆਂ ਤੇ ਜਿਹੜੇ ਮਾਸਟਰ ਮਾਈਂਡ ਇਹਦੇ ਨਾਲ ਮਗਰ ਲੱਗੇ ਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੇਰੀ ਇਹੋ ਪੰਜਾਬ ਸਰਕਾਰ ਤੋਂ, ਡੀਜੀਪੀ ਸਾਹਿਬ ਤੋਂ ਇਹ ਮੰਗ ਵਾ।
ਉਹਨਾਂ ਦੇ ਵੱਲੋਂ ਲਾਈਵ ਹੋ ਕੇ ਬੱਬਰੀ ਵੱਲੋਂ ਇਹ ਗੱਲ ਬੋਲੀ ਗਈ ਆ ਕਿ ਕੱਲ੍ਹ ਨੂੰ ਮੈਨੂੰ ਕੁਝ ਵੀ ਹੋ ਜਾਂਦਾ ਆ ਤੇ ਉਹਦੇ ਜ਼ਿੰਮੇਵਾਰ ਜਸਪਾਲ ਜੀ, ਅਵਤਾਰ ਜੀ ਔਰ ਜਿਹੜੇ ਆਪਣੇ ਦੂਸਰੇ ਪ੍ਰਧਾਨ ਨੇ ਉਹ ਹੋਣਗੇ। ਕੀ ਕਹਿਣਾ ਚਾਹੋਗੇ?
ਸਾਰੇ ਸਾਡੇ ਬਹੁਤ ਸਾਰੇ ਅੱਜ ਬਿਸ਼ਪ ਸਾਹਿਬਾਨ ਆਏ ਮੇਰੇ ਨਾਲ, ਅਸ਼ੋਕ ਰਵੀ ਜੀ ਆ, ਪਾਸਟਰ ਮਕਬੂਲ ਜੀ, ਪਾਸਟਰ ਗੁਰਨਾਮ ਜੀ ਆ। ਇਹ ਮੈਨੂੰ 25 25, 30 30 ਸਾਲ ਤੋਂ ਜਾਣਦੇ ਆ ਕਿ ਮਸੀਹ ਭਾਈਚਾਰੇ ਲਈ ਕਿੱਦਾਂ ਹੀ ਸੇਵਾਵਾਂ ਕੀਤੀਆਂ ਵਾ ਔਰ ਇਹ ਮੇਰੇ ਅਕਸ ਨੂੰ ਵੀ ਜਾਣਦੇ ਕਿ ਮੈਂ ਗੈਂਗਸਟਰ ਆ।
ਉਹ ਕਹਿੰਦੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਲਾਈਵ ਹੋ ਕੇ ਕਿ ਮੈਨੂੰ ਫੋਨ ਕੀਤੇ ਜਾ ਰਹੇ ਔਰ ਧਮਕੀਆਂ
ਮੇਰੇ ਤੇ ਤਾਂ ਪਹਿਲਾਂ ਹੀ ਹਮਲਾ ਹੋ ਚੁੱਕਾ। ਮੈਂ ਕਹਿੰਦਾ ਕੋਈ ਸੱਚਾਈ ਤਾਂ ਸਾਹਮਣੇ ਲੈ ਕੇ ਆਵੇ। ਜੇ ਸਾਡੇ ਵੱਲੋਂ ਕੋਈ ਫੋਨ ਕੀਤਾ ਗਿਆ ਵਾ, ਸਾਹਮਣੇ ਲੈ ਕੇ ਆਵੇ। ਅਗਰ ਕੋਈ ਦੁਨੀਆਦਾਰੀ ਦੇ ਵਿੱਚ ਕਰੋੜਾਂ ਲੋਕ ਪ੍ਰੋਫਟ ਬਜਿੰਦਰ ਜੀ ਦੇ ਸ਼ਰਧਾਲੂ ਆ, ਅਗਰ ਕੋਈ ਸ਼ਰਧਾਲੂ ਬਣ ਕੇ ਕਰ ਦਿੰਦਾ, ਉਹਦੇ 'ਚ ਅਸੀਂ ਕੀ ਕਹਿ ਸਕਦੇ ਆ? ਸਾਡੇ ਵੱਲੋਂ ਕੋਈ ਇਹਦੇ ਨਾਲ ਕੋਈ ਕੰਟੈਕਟ ਨਹੀਂ ਆ। ਤੁਹਾਨੂੰ ਅੱਜ ਤੱਕ 25 26 ਸਾਲਾਂ ਦੇ ਮੇਰੇ ਜਿਹੜੇ ਜੀਵਨ ਦੇ ਵਿੱਚ ਇਸ ਬੰਦੇ ਨੂੰ ਨਾ ਮੈਂ ਕਦੀ ਮਿਲਿਆ ਤੇ ਨਾ ਕਦੀ ਕੋਈ ਕੰਟੈਕਟ ਹੋਇਆ ਮੇਰੇ ਨਾਲ।
ਕਮਿਸ਼ਨਰ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੁਣ?
ਕਮਿਸ਼ਨਰ ਸਾਹਿਬ ਨੇ ਉਹਨਾਂ ਕਿਹਾ ਅਸੀਂ ਜਾਂਚ ਕਰਾਉਂਦੇ ਹਾਂ ਜੀ, ਅਸੀਂ ਜਾਂਚ ਕਰਾਉਂਦੇ ਹਾਂ ਕਿ ਜੋ ਇਹ ਵੀਡੀਓ ਜਿਹੜੀ ਚੱਲ ਰਹੀ ਆ, ਉਹਦੀ ਜਾਂਚ ਕਰਾ ਕੇ ਤੁਹਾਨੂੰ ਇਨਸਾਫ ਦਿੱਤਾ ਜਾਵੇ।